ਸਰ, ਅੱਜ ਐਸਡੀਐਮ ਸਾਹਿਬ ਨੂੰ ਇੱਕ ਤੁਸੀਂ ਮੰਗ ਪੱਤਰ ਦਿੱਤਾ, ਉਹਦਾ ਵਿਸ਼ਾ ਕੀ ਸੀ?
ਸਰ, ਜਿਹੜਾ ਵਿਸ਼ਾ ਸੀਗਾ ਉਹ ਬੜਾ ਗੰਭੀਰ ਸੀਗਾ ਜੀ। ਸਰਬੱਤ ਦੇ ਭਲੇ ਨਾਲ ਜੁੜਿਆ ਹੋਇਆ ਹੈਗਾ ਇਹ ਜਿਹੜਾ ਵਿਸ਼ਾ ਸਾਡਾ, ਕਿਉਂਕਿ ਇਨਸਾਨੀ ਜੀਵਨ ਤੋਂ ਵੱਧ ਕੇ ਇਸ ਦੁਨੀਆ ਵਿੱਚ ਕੋਈ ਚੀਜ਼ ਨਹੀਂ ਹੈ। ਨਕੋਦਰ ਜਲੰਧਰ ਦੀ ਰੋਡ ਹੈਗੀ ਆ, ਜਿੱਥੇ ਕਮਲ ਹਸਪਤਾਲ ਹੈਗਾ, ਮੁਰਾਦ ਸ਼ਾਹ ਬਾਬਾ ਜੀ ਦੀ ਜੇ ਸੜਕ ਜਾਂਦੀ ਹੈਗੀ ਆ, ਉਹ ਜਿਹੜਾ ਚੌਂਕ ਹੈਗਾ ਉਹ ਹਾਦਸਿਆਂ ਦਾ ਚੌਂਕ ਬਣ ਚੁੱਕਾ। ਬਹੁਤ ਵੱਡੀਆਂ ਘਟਨਾਵਾਂ ਹੁੰਦੀਆਂ, ਵੱਡੇ ਵੱਡੇ ਭਾਰੀ ਵਾਹਨ ਨਿੱਤ ਆਉਂਦੇ ਜਾਂਦੇ ਆ। ਜਿਹੜੇ ਛੋਟੇ ਵਾਹਨ ਹੁੰਦੇ ਉਹਨਾਂ ਨੂੰ ਕਾਹਲੀ ਹੁੰਦੀ ਆ, ਪਰ ਉੱਥੇ ਕੋਈ ਟਰੈਫਿਕ ਲਾਈਟਾਂ ਨਹੀਂ ਹੈਗੀਆਂ, ਕੋਈ ਰਾਊਂਡ ਅਬਾਊਟ ਨਹੀਂ ਹੈਗਾ ਜਾਂ ਕੋਈ ਹੋਰ ਪੁਲਿਸ ਦੀ ਕੋਈ ਇੱਥੇ ਟਰੈਫਿਕ ਦੀ ਮੁਲਾਜ਼ਮ ਨਹੀਂ ਹੈਗੇ। ਲੋਕਾਂ ਦੀ ਕੀਮਤੀ ਜਾਨਾਂ ਨੂੰ ਬਹੁਤ ਵੱਡਾ ਖਤਰਾ ਬਣਿਆ ਹੋਇਆ। ਤਿੰਨ ਚਾਰ ਦਿਨ ਪਹਿਲਾਂ ਅਸੀਂ ਇੱਥੇ ਆਏ ਸੀਗੇ, ਉਸ ਚੌਂਕ ਦੇ ਵਿੱਚ ਮੌਕਾ ਦੇਖਿਆ, ਬਹੁਤ ਵੱਡਾ ਐਕਸੀਡੈਂਟ ਹੋਣ ਲੱਗਾ ਸੀਗਾ। ਈਸ਼ਵਰ ਨੇ ਕਿਰਪਾ ਕੀਤੀ, ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਏ। ਅੱਜ ਅਸੀਂ ਉਸੇ ਗੱਲ ਨੂੰ ਲੈ ਕੇ S D S D M ਸਾਹਿਬ ਦੇ ਸਾਹਿਬ ਕੋਲ ਪੇਸ਼ ਹੋਏ ਹਾਂ, ਲਾਲ ਵਿਸ਼ਵਾਸ ਜੀ ਦੇ ਕੋਲ, ਅਤੇ ਉਹਨਾਂ ਨੇ ਸਾਡੀ ਗੱਲ ਨੂੰ ਮੌਕੇ 'ਤੇ ਸੁਣਦਿਆਂ ਹੋਇਆਂ ਹੀ ਮੌਕੇ 'ਤੇ ਐਕਸ਼ਨ ਕੀਤਾ। ਜਿਹੜੇ ਕੰਸਰਨ ਡਿਪਾਰਟਮੈਂਟ ਸੀਗੇ ਉਹਨਾਂ ਨਾਲ ਮੌਕੇ 'ਤੇ ਬੈਠਿਆਂ ਹੀ ਰਾਬਤਾ ਕਾਇਮ ਕੀਤਾ, ਕਿਉਂਕਿ ਉਹਨਾਂ ਨੇ ਇੱਕ ਸਮਝਿਆ ਜੋ ਅਸੀਂ ਗੱਲ ਲਿਖੀ ਆ ਵੀ ਇਨਸਾਨ ਦੀ ਜਿਹੜੀ ਕੀਮਤ, ਜਾਨ ਦੀ ਕੀਮਤ ਹੈਗੀ ਉਹ ਬਹੁਤ ਵੱਡੀ ਹੈਗੀ ਆ। ਉਹਨਾਂ ਇਸ ਗੱਲ 'ਤੇ ਪਹਿਰਾ ਦਿੰਦੇ ਹੋਏ ਬਹੁਤ ਵੱਡਾ ਸਟੈਪ ਲਿਆ। ਜੋ ਉਹਨਾਂ ਸ਼ਬਦ ਲਿਖਿਆ, ਜੋ ਜੀ ਆਵੇ ਸੋ ਰਾਜੀ ਜਾਵੇ, ਉਹਨਾਂ ਨੇ ਐਵੇਂ ਹੀ ਲਿਖਿਆ। ਅਸੀਂ ਵੀ ਆਏ ਹਾਂ, ਸਾਡੀ ਗੱਲ ਸੁਣੀ, ਅਸੀਂ ਰਾਜੀ ਹੋਏ ਹਾਂ ਔਰ ਸਾਡੇ ਰਾਜੀ ਹੋਣ ਦੇ ਨਾਲ ਬਹੁਤ ਸਾਰੀ ਜਿਹੜੇ ਲੋਕਾਂ ਦੀਆਂ ਜ ਕੀਮਤੀ ਜਾਨਾਂ ਹੈਗੀਆਂ ਬਚ ਜਾਣਗੀਆਂ, ਰੋਜ਼ਾਨਾ ਹੋਣ ਵਾਲੇ ਜਿਹੜੇ ਐਕਸੀਡੈਂਟ ਹੈਗੇ ਆ ਉਹ ਰੁਕ ਜਾਣਗੇ। ਜੀ ਸਰ।
ਕੁਛ ਨੰਬਰਦਾਰਾਂ ਦੇ ਬਾਰੇ ਵੀ ਗੱਲਬਾਤ ਕੀਤੀ, ਕੋਈ ਪ੍ਰੋਬਲਮ ਆ ਰਹੀ ਸੀ?
ਹਾਂਜੀ, ਦੇਖੋ ਜੀ, ਨੰਬਰਦਾਰ ਚਾਹੇ ਐਸ ਡੀ ਐਮ ਦਫ਼ਤਰ ਹੈਗਾ ਜੀ, ਚਾਹੇ ਤਹਿਸੀਲ ਦਫ਼ਤਰ ਹੈਗਾ, ਚਾਹੇ ਡੀ ਸੀ ਦਫ਼ਤਰ ਹੈ, ਚਾਹੇ ਪੰਜਾਬ ਦੇ ਗੱਲ ਕਰੀਏ, ਇਹ ਲੋਕਾਂ ਦੇ ਵਿੱਚ ਇੱਕ ਬਹੁਤ ਅੱਛਾ ਕੰਮ ਕਰਦੀ ਆ। ਜੇ ਕਹਿ ਲਈਏ ਵੀ ਲੋਕਾਂ ਦੀ ਰੀੜ੍ਹ ਦੀ ਹੱਡੀ ਹੈਗੀ ਆ, ਇਹ 'ਚ ਕੋਈ ਅਥਕਥਨੀ ਨਹੀਂ ਹੈਗੀ। ਪੰਜਾਬ ਸਰਕਾਰ ਵੱਲੋਂ ਜਿਹੜਾ ਮਾਣ ਭੱਤਾ ਹੈਗਾ ਉਹ ਰੈਗੂਲਰਲੀ ਜਾਰੀ ਕੀਤਾ ਜਾਂਦਾ, ਪਰ ਜਦੋਂ ਤੱਕ ਜਲੰਧਰ ਜ਼ਿਲ੍ਹੇ ਤੱਕ ਆਉਂਦਾ ਆ, ਜਲੰਧਰ ਜ਼ਿਲ੍ਹੇ ਤੋਂ ਨਕੋਦਰ ਤੱਕ ਆਉਂਦਾ ਆ, ਉਸ ਵੇਲੇ ਜਿਹੜੇ ਸਾਡੇ ਮੁਲਾਜ਼ਮ ਹੈਗੇ ਆ, ਸਰਕਾਰੀ ਮੁਲਾਜ਼ਮ ਹੈਗੇ ਆ, ਉਹ ਸਾਡੇ ਕੁਝ ਨੰਬਰਦਾਰਾਂ ਦੇ ਨਾਲ ਨਫ਼ਰਤ ਭਾਵ ਕਹਿ ਲਓ ਜਾਂ ਉਹਨਾਂ ਦੀ ਅਣਗਹਿਲੀ ਕਹਿ ਲਓ ਜਾਂ ਲਾਪਰਵਾਹੀ ਕਹਿ ਲਓ, ਉਹਦੇ ਕਰਕੇ ਜਿਹੜਾ ਮਾਣ ਭੱਤਾ ਇਹਨਾਂ ਨੂੰ ਦੇ ਤਾ, ਇਹਨਾਂ ਨੂੰ ਨਹੀਂ ਦਿੱਤਾ। ਇਹ ਪਾਲਿਸੀ ਬਹੁਤ ਲੰਬੇ ਸਮੇਂ ਚੱਲਦੀ ਆ ਰਹੀ ਆ। ਉਹ ਅਸੀਂ ਐਸ ਡੀ ਐਮ ਸਾਹਿਬ ਦੇ ਕੋਲ ਬੇਨਤੀ ਕੀਤੀ ਆ, ਤੁਸੀਂ ਸਾਡੇ ਅਫਸਰ ਹੋ, ਬਹੁਤ ਵਧੀਆ ਅਫਸਰ ਹੋ। ਸਾਡੇ ਡੀ ਸੀ ਸਾਹਿਬ ਜਿਹੜੇ ਹੈਗੇ ਆ ਉਹ ਬੜੇ ਵਧੀਆ ਅਫਸਰ ਨੇ, ਹਿਮਾਂਸ਼ੂ ਅਗਰਵਾਲ ਜੀ, ਉਹ ਨੰਬਰਦਾਰਾਂ ਦੇ ਬਹੁਤ ਹਿੱਤਾਂ ਦੀ ਗੱਲ ਕਰਦੇ ਹੈਗੇ ਆ। ਉਹਨਾਂ ਨੇ ਵੀ ਇਹ ਕਿਹਾ ਸੀਗਾ ਵੀ ਜਿਹੜਾ ਮਾਣ ਭੱਤਾ ਹੈਗਾ ਰੈਗੂਲਰ ਮਿਲੂਗਾ, ਪਰ ਅਜੇ ਤੱਕ ਉਹ ਗੱਲ ਦੇਖਣ ਨੂੰ ਨਹੀਂ ਮਿਲੀ। ਦੋ ਦੋ ਚਾਰ ਚਾਰ ਪੰਜ ਪੰਜ ਛੇ ਛੇ ਮਹੀਨੇ ਜਿਹੜਾ ਹੈਗਾ ਮਾਣ ਭੱਤਾ ਰੁਕਿਆ ਰਹਿੰਦਾ। ਜੇ ਮੈਂ ਭੋਗਪੁਰ ਆਦਮਪੁਰ ਦੀ ਗੱਲ ਕਰਾਂ ਬਤੌਰ ਜ਼ਿਲ੍ਹਾ ਪ੍ਰਧਾਨ, ਉੱਥੇ ਦੋ ਸਾਲ ਹੋ ਗਏ ਮਾਣ ਭੱਤਾ ਜਾਰੀ ਨਹੀਂ ਕੀਤਾ।
ਉੱਥੇ ਵੀ ਐਸ ਡੀ ਐਮ ਬੈਠੇ ਆ, ਉੱਥੇ ਵੀ ਤਹਿਸੀਲ- ਤਹਿਸੀਲਦਾਰ ਬੈਠੇ ਆ, ਡੀ ਸਾਹਿਬ ਉੱਥੇ ਵੀ ਬੈਠੇ ਹੈਗੇ ਆ। ਪਰ ਜ- ਜਿਹੜਾ ਨੰਬਰਦਾਰਾਂ ਨਾਲ ਇਹ ਜੇ ਵਿਤਕਰਾ ਕੀਤਾ ਜਾਂਦਾ, ਇਹ ਬਹੁਤ ਗਲਤ ਆ। ਡੀਸੀ ਸਾਹਿਬ ਨੇ ਮੀਟਿੰਗ ਬੁਲਾਈ ਸੀ ਵੀ ਜਿਹੜੀ ਪਰਾਲੀ ਨੂੰ ਅੱਗ ਲਾਈ ਜਾਂਦੀ ਆ, ਇਹਨੂੰ ਰੋਕੋ, ਇਹ ਬਹੁਤ ਘਾਤਕ ਹੈ ਲੋਕਾਂ ਵਾਸਤੇ ਵੀ, ਸਮਾਜ ਵਾਸਤੇ ਵੀ, ਸਾਡੇ ਵਾਸਤੇ, ਤੁਹਾਡੇ ਵਾਸਤੇ ਵੀ। ਨੰਬਰਦਾਰਾਂ ਨੇ ਆਪਣਾ ਪੂਰਾ ਟਿੱਲ ਲਾਇਆ ਔਰ ਘਰ ਘਰ ਜਾ ਕੇ, ਗੁਰਦੁਆਰਾ ਸਾਹਿਬ ਵਿੱਚ ਜਾ ਕੇ ਅਨਾਉਂਸਮੈਂਟ ਕੀਤੀ, ਜਿਨ੍ਹਾਂ ਨਾਲ ਸਾਡੇ ਸੰਪਰਕ ਸੀਗਾ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਔਰ ਇਸ ਗੱਲ ਨੂੰ ਬਹੁਤ ਹੱਦ ਤੱਕ ਰੋਕਿਆ। ਜਦੋਂ ਨੰਬਰਦਾਰ ਸਾਹਿਬ ਆਪਣੇ ਅਫਸਰਾਂ ਦੇ ਨਾਲ ਸਹਿਮਤ ਹੈਗੇ, ਉਹਨਾਂ ਦੀ ਗੱਲ ਮੰਨਦੇ ਆ, ਫਿਰ ਡਿਪਾਰਟਮੈਂਟ ਦਾ ਹੀ ਕੰਮ ਹੈਗਾ ਉਹ ਨੰਬਰਦਾਰਾਂ ਦੀ ਜਿਹੜੀ ਹੱਕ ਦੀ ਗੱਲ ਆ ਉਹ ਕਰਨ। ਮਾਨ ਭੱਤਾ ਤਾਂ ਪੰਜਾਬ ਸਰਕਾਰ ਦੇ ਰਹੀ ਆ, ਫਿਰ ਤੁਸੀਂ ਕਿਉਂ ਰੋਕਦੇ ਪਏ ਆ? ਜੇ ਤੁਹਾਡਾ ਪਟਵਾਰੀ ਜਾਂ ਕੋਈ ਬੰਦਾ ਹੋਰ ਤੁਹਾਡਾ ਮੁਲਾਜ਼ਮ ਅਣਗਹਿਲੀ ਕਰਦਾ, ਉਹਦੇ ਉਹਦੇ ਖਿਲਾਫ ਐਕਸ਼ਨ ਲਵੋ। ਅਸੀਂ ਹਰ ਜਿ- ਜਿੱਥੇ ਆ ਸਾਡੇ ਇਹ, ਅ, ਨੰਬਰਦਾਰ ਸਾਹਿਬ ਖੜ੍ਹੇ ਆ, ਇਹ ਸਾਡੇ ਸਲਾਹਕਾਰ ਨੇ ਯੂਨੀਅਨ ਦੇ, ਇਹਨਾਂ ਦਾ ਮਾਨ ਭੱਤਾ ਛੇ ਮਹੀਨੇ ਮਿਲਿਆ ਹੀ ਨਹੀਂ। ਫਿਰ ਉੱਥੇ ਅਪ ਡੀ ਸੀ ਸਾਹਿਬ ਨਾਲ ਮੁਲਾਕਾਤ ਕੀਤੀ, ਐਸ ਐਸ ਸੀ ਸਾਹਿਬ ਨਾਲ ਮੁਲਾਕਾਤ ਕੀਤੀ, ਉਹ ਤੋਂ ਬਾਅਦ ਇਹਨਾਂ ਦਾ ਮਾਨ ਭੱਤਾ ਜ- ਜਾਰੀ ਹੋਇਆ। ਮਤਲਬ ਇੱਦਾਂ ਦੀ ਬਹੁਤ ਸੇ ਐਗਜ਼ਾਮਪਲ ਨੇ। ਇਹ ਦੋ ਐਗਜ਼ਾਮਪਲ ਜਿਹੜੀ ਤੁਹਾਡੇ ਸਾਹਮਣੇ ਆ, ਸਾਡੇ ਨਕੋਦਰ ਵਿੱਚ ਆ, ਅੱਜ ਇੱਥੇ ਵੀ ਇਹੀ ਮਾਹੌਲ ਹੈਗਾ। ਛੇ ਛੇ ਮਹੀਨੇ, ਸਾਲ ਸਾਲ ਲੱਗ ਜਾਂਦਾ, ਮਾਨ ਭੱਤਾ ਮਿਲਦਾ ਹੀ ਨਹੀਂ।
ਐਸਡੀਐਮ ਸਾਹਿਬ ਨੇ ਅੱਜ ਕੀ ਆਸ਼ਵਾਸਨ ਦਿੱਤਾ ਜੀ ਤੁਹਾਨੂੰ?
ਇਹਨਾਂ ਨੇ ਉਹੀ ਆਪਣੇ ਜੋ ਸਲੋਗਨ ਲਿਖਿਆ, ਜੋ ਜੀ ਆਵੇ ਸੋ ਰਾਜੀ ਜਾਵੇ। ਆਪ ਮੌਕੇ ਦੇ ਉੱਪਰ ਜਿਹੜੇ ਕੰਸਰਨਡ ਅਫਸਰ ਸੀਗੇ, ਰੀਡਰ ਸਾਹਿਬ ਸੀਗੇ ਜਾਂ ਜਿਹੜੇ ਜਿਹੜੇ ਮਾਨ ਭੱਤਾ ਪਾਉਂਦੇ, ਉਹਨਾਂ ਨੂੰ ਬੁਲਾਇਆ ਗਿਆ। ਉਹਨਾਂ ਕਿਹਾ ਵੀ ਕਿਸੇ ਵੀ ਨੰਬਰ ਦਾ ਜਿਹੜਾ ਮਾਨ ਭੱਤਾ ਹੈਗਾ ਉਹ ਖਾਲੀ ਨਹੀਂ ਜਾਣਾ ਚਾਹੀਦਾ, ਹਰ ਮਹੀਨੇ ਜਦੋਂ ਹੀ ਮਾਨ ਭੱਤਾ ਇੱਕ ਸਾਥ ਸਾਰਿਆਂ ਨੂੰ ਪਾ ਦਿਓ। ਇਹੀ ਸਾਡੀ ਤਮੰਨਾ ਹੈਗੀ ਆ ਜੀ, ਤੇ ਉਹਨਾਂ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਆ।
ਤੁਸੀਂ ਸੰਤੁਸ਼ਟ ਆ ਜੀ ਜੋ ਜੋ ਵੀ ਐਸਡੀਐਮ ਸਾਹਿਬ ਨੇ ਅੱਜ ਐਕਸ਼ਨ ਲਿਆ ਜੀ?
ਦੇਖੋ, ਸੰਤੁਸ਼ਟੀ ਤਾਂ ਜਦੋਂ ਐਕਸ਼ਨ 'ਚ ਗੱਲ ਆਊਗੀ ਉਦੋਂ ਅਸੀਂ ਮੰਨਾਂਗੇ। ਫਿਲਹਾਲ ਜਿਸ ਤਰੀਕੇ ਨਾਲ ਸਾਡੀ ਗੱਲ ਸੁਣੀ ਆ, ਉਹ ਤਾਂ ਅਸੀਂ ਜ਼ਰੂਰ ਸੰਤੁਸ਼ਟ ਹੈਗੇ ਹਾਂ।
ਸਰ, ਅਹ, ਕੀ ਇਸ ਤੋਂ ਪਹਿਲੇ ਵੀ ਤੁਸੀਂ ਐਸਡੀਐਮ ਸਾਹਿਬ ਕੋਲ ਆਪਣੀ ਇਹ ਗੱਲ ਰੱਖ ਚੁੱਕੇ ਹੋ?
ਅਸੀਂ ਇਹਨਾਂ ਦੇ ਕੋਲ ਤਾਂ ਲਾਲ ਵਿੱਚ ਵਿਸ਼ਵਾਸ ਜੀ ਕੋਲ ਤਾਂ ਅਸੀਂ ਪਹਿਲੀ ਵਾਰੀ ਆਏ ਹੈਗੇ ਹਾਂ, ਲੇਕਿਨ ਜਿਹੜਾ ਸਾਡੇ ਡੀਸੀ ਸਾਹਿਬ ਨੇ, ਅਸੀਂ ਉਹਨਾਂ ਨਾਲ ਇੱਕ ਗੱਲ ਕਈ ਵਾਰੀ ਕਰ ਚੁੱਕੇ ਹਾਂ, ਕਿਉਂਕਿ ਮੈਂ ਤਾਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਅਤੇ ਮੇਰਾ ਫਿਰ ਜਿਹੜਾ ਜ਼ਿਆਦਾ ਵਾਹ ਹੁੰਦਾ ਉਹ ਡੀਸੀ ਸਾਹਿਬ ਨਾਲ ਹੁੰਦਾ ਜਾਂ ਕਮਿਸ਼ਨਰ ਸਾਹਿਬ ਨਾਲ ਹੁੰਦਾ। ਅਸੀਂ ਉਹਨਾਂ ਦੇ ਧਿਆਨ 'ਚ ਕਈ ਵਾਰੀ ਗੱਲਾਂ ਲਿਆਂਦੀਆਂ ਹੈਗੀਆਂ, ਪਰ ਜਦੋਂ ਕੋਈ ਅਫਸਰ ਬਦਲ ਜਾਂਦਾ ਆ, ਉਹ ਫਿਰ ਸਿਸਟਮ ਫਿਰ ਬਦਲ ਜਾਂਦਾ ਜੀ। ਇਹਦੇ ਵਿੱਚ ਕਰਕੇ ਦਿੱਕਤ ਆਉਂਦੀ ਆ। ਹੁਣ ਅਸੀਂ ਸੋਚਦੇ ਹਾਂ ਕੋਈ ਇਹੋ ਜਿਹਾ ਚਿੱਠੀ ਸਰ ਇਹਨਾਂ ਨੂੰ ਕਢਾਈ ਜਾਵੇ ਉੱਪਰਲੇ ਲੈਵਲ ਤੋਂ, ਤਾਂ ਕਿ ਜਿਹੜੇ ਨੰਬਰਦਾਰ ਸਾਡੇ ਪੰਦਰਾਂ ਸੌ ਰੁਪਈਆ ਸਿਰਫ ਮਾਣ ਭੱਤਾ ਮਿਲਦਾ, ਉਹ ਲੈਣ ਦੇ ਵਿੱਚ ਇਹਨਾਂ ਨੂੰ ਪਰੇਸ਼ਾਨ ਕਿਸ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਜੀ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਕਿਉਂ ਵਿਤਕਰਾ ਕੀਤਾ ਜਾਂਦਾ ਇਹ?
ਕਿੱਦਾਂ ਸਰ?
ਵਿਤਕਰਾ ਕਿਉਂ ਕੀਤਾ ਜਾਂਦਾ ਇਹ ਤੁਹਾਡੇ ਨਾਲ?
ਕਈ ਨੰਬਰਦਾਰਾਂ ਨਾਲ ਕਿਉਂ ਕੀਤਾ ਜਾਂਦਾ ਇਹ ਵਿਤਕਰਾ?
ਵਿਤਕਰਾ ਜੀ ਦੇਖੋ, ਜਿਹੜਾ ਬੰਦਾ ਮਾਣ ਭੱਤਾ ਪਾਉਂਦਾ ਉਹਦੀ ਮਜਬੂਰੀ ਇਹ ਹੁੰਦੀ ਹੈ ਕਿ ਉਹ ਜਿਹੜਾ ਨੰਬਰਦਾਰ ਹੈਗਾ ਇੱਥੇ ਅਵੇਲੇਬਲ ਹੈ ਜਾਂ ਨਹੀਂ ਹੈ। ਉਹ ਪਟਵਾਰੀ ਤੋਂ ਰਿਪੋਰਟ ਮੰਗਵਾਈ ਜਾਂਦੀ ਆ। ਜੇ ਪਟਵਾਰੀ ਤੋਂ ਰਿਪੋਰਟ ਮੰਗਵਾਉਣ ਵਾਲੀ ਗੱਲ ਉਹ ਹੈ ਹੀ ਗਲਤ ਆ, ਕਿਉਂਕਿ ਨੰਬਰਦਾਰ ਕਿਹੜਾ ਹੈਗਾ ਵੀ ਜਿਹੜਾ ਜਿਹੜਾ ਅੱਜ ਅੱਜ ਹੈਗਾ ਤੇ ਦੋ ਮਹੀਨੇ ਬਾਅਦ ਹੈ ਨਹੀਂ। ਇਹ ਤਾਂ ਰੈਗੂਲਰ ਰਹਿਣ ਵਾਲਾ ਬੰਦਾ ਉਸੇ ਪਿੰਡ ਦਾ ਬਾਸ਼ਿੰਦਾ ਹੁੰਦਾ, ਕਿਤੇ ਬਾਹਰ ਅੰਦਰ ਸੱਜੇ ਖੱਬੇ ਜਾ ਹੀ ਨਹੀਂ ਸਕਦਾ।
ਰਿਪੋਰਟ ਮੰਗਵਾਉਣੀ ਹੈ, ਤੁਸੀਂ ਸਾਲ ਦੀ ਰਿਪੋਰਟ ਮੰਗਾ ਲਓ। ਜੇ ਕੋਈ ਬੰਦਾ ਤੁਹਾਡੇ ਨੰਬਰਦਾਰ ਤੁਹਾਡੇ ਹੁਕਮ ਨਹੀਂ ਮੰਨਦਾ, ਉਹਦੇ ਖਿਲਾਫ ਕਾਰਵਾਈ ਕਰ ਦਿਓ, ਪਰ ਇੱਕ ਇਹਨਾਂ ਇੱਕ ਨੰਬਰਦਾਰ ਕਰਕੇ ਸਾਰਿਆਂ ਨੂੰ ਖੱਜਲ ਖੁਆਰ ਕੀਤਾ ਜਾਵੇ, ਇਹ ਗੱਲ ਬਰਦਾਸ਼ਤ ਤੋਂ ਬਾਹਰ ਆ।
ਕੀ ਮੰਗ ਆ ਜੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜਿਹੜਾ ਜਿਹੜਾ ਮਾਨ ਪੱਤਰ ਹੈ ਰੈਗੂਲਰ ਜਾਰੀ ਕੀਤਾ ਜਾਵੇ, ਜਾਂ ਪੰਜਾਬ ਸਰਕਾਰ ਮਾਨ ਪੱਤਰ ਦਿੰਦੀ ਆ, ਉਹ ਤੁਸੀਂ ਜਾਰੀ ਕਰ ਦਿਓ।
ਹਾਂਜੀ ਸਰ, ਨੰਬਰਦਾਰ ਯੂਨੀਅਨ ਅ, ਨੂਰਮਹਿਲ ਤੋਂ ਅੱਜ ਡੈਪੂਟੇਸ਼ਨ ਮਿਲਿਆ ਜੀ, ਅ, ਕੀ ਮੈਟਰ ਹੈ ਸਰ?
ਜੀ ਜੀ। ਇਹ ਮੇਨ ਮੈਟਰ ਇਹ ਹੈਗਾ ਜੀ ਕਿ ਇਹ ਸਾਡਾ ਜਿਹੜਾ ਜਲੰਧਰ ਨਕੋਦਰ ਚੌਂਕ ਹੈਗਾ, ਜਿਹੜਾ ਕਿ ਜਲੰਧਰ ਵਾਲੀ ਜਲੰਧਰ ਨੂੰ ਜਾਣ ਵਾਲੀ ਸੜਕ ਦੇ ਉੱਤੇ ਸਥਿਤ ਹੈ, ਕਮਲ ਹੋਸਪਿਟਲ ਦੇ ਨਜ਼ਦੀਕ, ਉੱਥੇ ਟਰੈਫਿਕ ਦੀ ਜਿਹੜੀ ਮੂਵਮੈਂਟ ਹੈ ਉਹਨੂੰ ਲੈ ਕੇ ਕੁਝ ਕੰਸਰਨ ਸੀਗੇ ਨੰਬਰਦਾਰ ਯੂਨੀਅਨ ਦੇ ਵੀ ਉੱਥੇ ਆਵਾਜਾਈ ਜਿਹੜੀ ਹੈਗੀ ਆ ਬਹੁਤ ਫਾਸਟ ਹੈਗੀ ਆ ਔਰ ਕਿਸੇ ਵੀ ਦਰਦਨਾਕ ਹਾਦਸੇ ਦੀ ਹੋਣ ਦੀ ਸੰਭਾਵਨਾ ਜਿਹੜੀ ਹੈਗੀ ਆ ਉੱਥੇ ਬਣੀ ਰਹਿੰਦੀ ਹੈਗੀ ਆ। ਉਸ ਨੂੰ ਚੱਲਦੇ ਹੋਏ ਉਹਨਾਂ ਨੇ ਪ੍ਰੀਵੈਂਟਿਵ ਮੇਜਰਸ ਲਾਗੂ ਕਰਨ ਦੀ ਮੰਗ ਕੀਤੀ ਹੈਗੀ ਔਰ ਮੈਂ ਉਹਨਾਂ ਨੂੰ ਇਨਸ਼ੋਰ ਕੀਤਾ ਹੈਗਾ ਕਿ ਅਸੀਂ National Highway Authority of India ਅਤੇ ਡੀ ਐਸ ਪੀ ਸਾਹਿਬ ਨਕੋਦਰ ਉਹਨਾਂ ਨੂੰ ਕਹਾਂਗੇ, ਰੀਚ ਆਊਟ ਕਰਾਂਗੇ ਕਿ ਅਸੀਂ ਟਰੈਫਿਕ ਦੀ ਜਿਹੜੀ ਆਵਾਜਾਈ ਹੈਗੀ ਆ ਉਹਨੂੰ ਚੰਗੇ ਤਰੀਕੇ ਦੇ ਨਾਲ ਅਸੀਂ ਰੈਗੂਲੇਟ ਕਰ ਸਕੀਏ ਔਰ ਪ੍ਰੀਵੈਂਟਿਵ ਮੇਜਰਸ ਜਿਹੜੇ ਹੈਗੇ ਆ ਉਹਨਾਂ ਨੂੰ ਆਪਾਂ ਪਲੇਸ ਕਰ ਸਕੀਏ।
ਕਦੋਂ
ਸਰ, ਟਰੈਫਿਕ ਦਾ ਵੀ ਕੋਈ ਉੱਥੇ ਇੰਤਜ਼ਾਮ ਕੀਤਾ ਜਾਊਗਾ, ਟਰੈਫਿਕ ਪੁਲਿਸ ਦਾ ਵੀ?
ਜੀ, ਐਗਜ਼ੈਕਟਲੀ, ਜਦੋਂ ਮੈਂ ਡੀ ਐਸ ਪੀ ਸਾਹਿਬ ਨਕੋਦਰ ਦੀ ਗੱਲ ਕੀਤੀ ਹੈਗੀ ਹੈ, ਮੇਰਾ ਮਤਲਬ ਜਿਹੜਾ ਇਸ਼ਾਰਾ ਹੈਗਾ ਉਹ ਇਸੇ ਵੱਲ ਹੈਗਾ, ਕਿਉਂਕਿ ਟਰੈਫਿਕ ਪੁਲਿਸ ਵੀ ਉਹਨਾਂ ਦੇ ਨਾਲ ਹੀ ਕੰਮ ਕਰਦੀ ਹੈਗੀ ਹੈ ਔਰ ਉਹਨਾਂ ਦੇ ਡਾਇਰੈਕਸ਼ਨਸ ਦੇ ਉੱਤੇ ਨਾਲ ਸਾਡੇ ਜਿਹੜੇ ਡੀ ਐਸ ਪੀ ਟਰੈਫਿਕ ਹੈਗੇ ਨੇ ਜਲੰਧਰ ਦੇ, ਅਸੀਂ ਉਹਨਾਂ ਨੂੰ ਵੀ ਰੋਪ ਇਨ ਕਰਕੇ ਜਿਹੜੇ ਵੀ ਸੂਟੇਬਲ ਮੇਜਰਸ ਹੈਗੇ ਉਹਨਾਂ ਨੂੰ ਡਿਪਲੋਏ ਕਰਾਂਗੇ।
ਸਰ, ਉੱਥੇ ਜਿਹੜੀਆਂ ਬੱਸਾਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਪਾਸ ਕਰਦੀਆਂ ਇੱਕ ਦੂਜੇ ਨੂੰ ਚੌਂਕ ਤੋਂ।
ਜੀ ਜੀ ਜੀ। ਹਾਂ, ਉਹਦਾ ਦੇਖੋ ਬੇਸਿਕਲੀ ਫੈਸਲਾ ਤਾਂ ਜਿਹੜਾ ਹੈਗਾ ਟਰੈਫਿਕ ਪੁਲਿਸ ਵੱਲੋਂ ਹੀ ਲਿੱਤਾ ਜਾਣਾ ਹੈਗਾ, ਲੇਕਿਨ ਮੈਂ ਉਹਨਾਂ ਨੂੰ ਇੱਕ ਇਨਫੋਰਮਲ ਵੇ ਦੇ ਨਾਲ ਕਹਾਂਗਾ ਕਿ ਅਸੀਂ ਉੱਥੇ ਜੇ ਕਿਸੇ ਕਿਸਮ ਦੇ ਬੈਰੀਕੇਡਸ ਜਿਹੜੇ ਹੈਗੇ ਆ ਉਹ ਲਗਾ ਦਈਏ, ਕਿਉਂਕਿ ਬੈਰੀਕੇਡਸ ਦੇ ਨਾਲ ਜਦੋਂ ਜ਼ਿਗ ਜ਼ੈਗ ਮੂਵਮੈਂਟ ਹੁੰਦੀ ਹੈਗੀ ਆ ਅਤੇ ਉਹਦੇ ਨਾਲ ਬੱਸਾਂ ਦੀ ਜਾਂ ਟਰੱਕਾਂ ਦੀ ਜਾਂ ਹੋਰ ਜਿਹੜੀ ਭਾਰੀ ਗੱਡੀਆਂ ਹੈਗੀਆਂ ਉਹਨਾਂ ਦੀ ਮੂਵਮੈਂਟ ਜਿਹੜੀ ਹੈਗੀ ਆ, ਉਹਨਾਂ ਦੀ ਸਪੀਡ ਹੈਗੀ ਆ, ਉਹ ਘੱਟ ਹੋ ਜਾਂਦੀ ਹੈਗੀ ਆ।
ਸਰ, ਧੁੰਦ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਹੈ, ਇਹ ਕੰਮ ਜਿਹੜਾ ਕਦੋਂ ਕੁ ਤੱਕ ਤੁਹਾਡਾ ਲਗਭਗ ਵੀ ਅੰਦਾਜ਼ਾ ਜੀ ਹੋ ਜਾਏਗਾ ਜੀ?
ਦੇਖੋ, ਮਤਲਬ ਅਲੱਗ ਅਲੱਗ ਮੇਜਰਸ ਜਿਹੜੇ ਹੈਗੇ ਆ ਨਾ ਉਹਨੂੰ ਡਿਪਲੋਏ ਕਰਨ ਲਈ ਅਲੱਗ ਅਲੱਗ ਟਾਈਮ ਹੁੰਦਾ। ਫੋਰ ਐਗਜ਼ਾਮਪਲ, ਜੇ ਅਸੀਂ ਕੋਈ ਇਨਫਰਾਸਟਰਕਚਰਲ ਮੇਜਰਸ ਦੀ ਗੱਲ ਕਰੀਏ, ਜਿਵੇਂ ਅਸੀਂ ਉੱਥੇ ਕੋਈ ਰੰਬਲ ਸਟ੍ਰਿਪ ਦੀ ਗੱਲ ਕਰੀਏ ਜਾਂ ਕੋਈ ਅਸੀਂ ਸਪੀਡ ਬ੍ਰੇਕਰ ਦੀ ਗੱਲ ਕਰੀਏ ਜਾਂ ਅੱਜ ਕੱਲ੍ਹ ਉਹ ਜਿਹੜੇ ਇੱਕ ਉਹ ਰਿਫਲੈਕਟਰਸ ਲੱਗਦੇ ਹੈਗੇ ਨੇ ਸੜਕ ਦੇ ਕਿਨਾਰੇ, ਜਿੱਤੋਂ ਰਿਫਲੈਕਟਿੰਗ ਮਿਰਰਸ ਬੋਲਦੇ ਉਹਨਾਂ ਨੂੰ, ਉਹ ਥੋੜ੍ਹਾ ਸਮਾਂ ਲੈ ਸਕਦੇ ਹੈਗੇ ਆ, ਲੇਕਿਨ ਜਿਹੜੀ ਪੁਲਿਸ ਫੋਰਸ ਦੀ ਡਿਪਲੋਇਮੈਂਟ ਹੈਗੀ ਹੈ ਅਸੀਂ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਹੈ ਅੱਜ ਤੋਂ ਹੀ ਕਰ ਦਾਂਗੇ।
ਸਰ, ਟਰੈਫ ਇਸ ਵੇਲੇ ਜਿਹੜੀ ਹੈਗੀ ਧੁੰਦ ਪੈ ਰਹੀ ਹੈਗੀ, ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਜੀ। ਨਹੀਂ, ਆਮ ਪਬਲਿਕ ਨੂੰ ਦੇਖੋ ਇਹ ਤਾਂ ਬਿਲਕੁਲ ਕਾਮਨ ਸੈਂਸ ਦੀ ਗੱਲ ਹੈਗੀ ਹੈ ਕਿ ਜਦੋਂ ਵੈਦਰ ਜਿਹੜਾ ਹੈਗਾ ਉਹ ਅਨੁਕੂਲ ਨਹੀਂ ਹੈਗਾ ਅਤੇ ਉਹਨਾਂ ਨੂੰ ਅਮੂਮਨ ਨਾਲੋਂ ਜ਼ਿਆਦਾ ਜਿਹੜੀ ਸਾਵਧਾਨੀ ਵਰਤਦੇ ਹੋਏ ਸਪੀਡ ਨੂੰ ਰੈਗੂਲੇਟ ਕਰਨਾ ਹੈਗਾ ਔਰ ਪੂਰੇ ਆਪਣੀ ਜਿਹੜੀ ਹੈਗੀ ਹੈ ਇਕਾਗਰਤਾ ਦੇ ਨਾਲ ਜਿਹੜਾ ਹੈਗਾ ਉਹ ਟਰੈਫਿਕ ਦਾ ਸੰਚਾਲਨ ਨਿੱਜੀ ਪੱਧਰ 'ਤੇ ਕਰਨਾ ਚਾਹੀਦਾ ਹੈਗਾ। ਮੈਂ ਖੁਦ ਦੇਖਦਾ ਹੈਗਾ ਕਿ ਹਜੇ ਵੀ ਇਹੋ ਜਿਹੇ ਵੈਦਰ ਦੇ ਵਿੱਚ ਵੀ ਬਹੁਤ ਰੈਸ਼ ਡਰਾਈਵਿੰਗ ਕਰਦੇ ਨੇ। ਕੁਛ ਲੋਕ ਹੈਗੇ ਆ, ਉਹ ਡਰਾਈਵਿੰਗ ਕਰਦੇ ਕਰਦੇ ਨਾਲ ਫੋਨ ਸੁਣ ਰਹੇ ਹੁੰਦੇ ਹੈਗੇ ਨੇ। ਕਈ ਇੱਦਾਂ ਦੇ ਹੈਗੇ ਨੇ, ਉਹ ਬਹੁਤ ਹੀ ਕਹਿ ਲਓ ਕਿ ਬਿਲਕੁਲ ਗੌਰ ਨਹੀਂ ਕਰਦੇ ਹੈਗੇ ਕਿ ਕਲ ਵੈਦਰ ਕਿਸ ਤਰੀਕੇ ਨਾਲ ਹੈਗਾ, ਜ਼ਿਗਜ਼ੈਗ ਮੂਵਮੈਂਟ ਦੇ ਨਾਲ ਬਹੁਤ ਸਪੀਡ 'ਤੇ ਜਾ ਰਹੇ ਹੁੰਦੇ ਹੈਗੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮਤਲਬ ਕਿਤੇ ਨਾ ਕਿਤੇ ਜਿਹੜਾ ਹੈਗਾ ਜਿਹੜਾ ਡਰਾਈਵਰ ਹੈਗਾ, ਉਹਦੇ ਉਹਦੀ ਨਿੱਜੀ ਜ਼ਿੰਮੇਵਾਰੀ ਵੀ ਬਣਦੀ ਹੈਗੀ ਆ। ਆਪਾਂ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਪ੍ਰਸ਼ਾਸਨ ਕੋਲੋਂ ਆਸ਼ਾ ਕਰੀਏ ਤਾਂ ਮੇਰੇ ਖਿਆਲ ਉਹ ਵੀ ਗਲਤ ਹੋਏਗੀ। ਇੱਕ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਜਨਤਾ ਦਾ ਖੁਦ ਦਾ ਹੈਗਾ ਕਿ ਉਹਨੂੰ ਵੀ ਜ਼ਿੰਮੇਵਾਰ ਜ਼ਿੰਮੇਵਾਰੀ ਦਾ ਸਬੂਤ ਦਿੰਦੇ ਹੋਏ ਜਿਹੜਾ ਹੈਗਾ ਖੁਦ ਨੂੰ ਅੱਛੇ ਤਰੀਕੇ ਦੇ ਨਾਲ ਕੰਡਕਟ ਕਰਨ ਦੀ ਲੋੜ ਹੈਗੀ ਆ।
ਅ, ਸਰ, ਨੰਬਰਦਾਰ ਯੂਨੀਅਨ ਵੱਲੋਂ ਇੱਕ ਪ੍ਰੋਬਲਮ ਹੋਰ ਵੀ ਦੱਸੀ ਗਈ, ਜਿਹੜਾ ਉਹਨਾਂ ਦਾ ਮਾਣ ਭੱਤਾ ਆ ਉਹ ਮਿਲਣ ਦੇ ਵਿੱਚ ਬੜੀ ਲੇਟੀਫਿਕੇਸ਼ਨ ਹੋ ਰਹੀ ਸਰ।
ਹਾਂਜੀ, ਮੇਰੇ ਧਿਆਨ ਦੇ ਵਿੱਚ ਲਿਖਿਤ ਤੌਰ 'ਤੇ ਲੈ ਕੇ ਆਏ ਹੈਗੇ ਆ ਔਰ ਮੇਰੇ ਨਾਲ ਪ੍ਰਧਾਨ ਸਾਹਿਬ ਹੁਣ ਵੀ ਬੈਠੇ ਹੋਏ ਨੇ, ਔਰ ਮੈਂ ਜਿਹੜੇ ਕੰਸਰਨਡ ਡੀਲਿੰਗ ਹੈਂਡ ਹੈ ਉਹਨਾਂ ਨੂੰ ਨਿੱਜੀ ਤੌਰ 'ਤੇ ਇੱਥੇ ਬੁਲਾ ਕੇ ਅੱਜ ਹੀ ਜਿਹੜਾ ਹੈਗਾ ਇਸ ਕੰਮ ਦੇ ਉੱਤੇ ਸ਼ੁਰੂਆਤ ਕਰਨ ਲਈ ਕਹਿ ਦਿੱਤਾ ਗਿਆ ਹੈਗਾ। ਔਰ ਮੈਂ ਪ੍ਰਧਾਨ ਸਾਹਿਬ ਨੂੰ ਵੀ ਕਿਹਾ ਕਿ ਜੇਕਰ ਕੋਈ ਇਹੋ ਜਿਹੀ ਲਿਸਟ ਹੈਗੀ ਹੈ ਜਿਹਦੇ ਵਿੱਚ ਜਿਹਨਾਂ ਲੋਕਾਂ ਨੂੰ ਮਾਨ ਭੱਤਾ ਨਹੀਂ ਮਿਲਿਆ ਹੈਗਾ, ਉਹ ਮੈਨੂੰ ਦੇਣ ਅਤੇ ਵਿਦਇਨ ਸੈਵਨ ਡੇਜ਼ ਜਿਹੜੀ ਹੈਗੀ ਅਸੀਂ ਸਾਰੀ ਪੈਂਡੈਂਸੀ ਕਲੀਅਰ ਕਰ ਦਾਂਗੇ। ਇਸ ਦੇ ਨਾਲ ਨਾਲ ਇਹ ਦੱਸਣਾ ਲਾਜ਼ਮੀ ਹੈਗਾ ਕਿ ਕੁਛ ਜਿਹੜੇ ਨੰਬਰਦਾਰ ਹੈਗੇ ਆ, ਜਿਹੜੇ ਬਿਨਾਂ ਇਨਫੋਰਮ ਕੀਤੇ ਹੋਏ ਵਿਦੇਸ਼ ਚਲੇ ਜਾਂਦੇ ਹੈਗੇ ਆ, ਉਹਨਾਂ ਦੀ ਜਿਹੜੀ ਪੇਮੈਂਟ ਹੈਗੀ ਆ ਉਹਨੂੰ ਦੇਣ ਦੇ ਵਿੱਚ ਜਿਹੜੀ ਹੈਗੀ ਹੈ ਇਸ ਦਫ਼ਤਰ ਦੀ ਅਸਮਰਥਤਾ ਹੈਗੀ ਹੈ।
ਸਰ, ਜਿਹੜਾ ਬਿਨਾਂ ਦੱਸੇ ਤੋਂ ਜਿਹੜੇ ਨੰਬਰਦਾਰ ਬਾਹਰ ਚਲੇ ਜਾਂਦੇ, ਉਹਨਾਂ ਤੇ ਕੋਈ ਕਾਰਵਾਈ ਵੀ ਕੀਤੀ ਜਾਂਦੀ ਹੈ?
ਜੀ, ਮੈਨੂੰ ਵੀ ਹਜੇ ਹਾਰਡਲੀ ਥ੍ਰੀ ਮੰਥਸ ਹੋਏ ਹੈ ਆਏ ਨੂੰ, ਔਰ ਮੈਂ ਹਜੇ ਦੋ ਮੀਟਿੰਗਸ ਆਲਰੇਡੀ ਜਿਹੜੇ ਨੰਬਰਦਾਰ ਯੂਨੀਅਨ ਹੈਗੀ ਹੈ ਮੇਰੀ ਸਬ ਡਿਵੀਜ਼ਨ ਦੀ, ਉਹਦੇ ਨਾਲ ਕਰ ਦਿੱਤੀ ਹੈਗੀ। ਜ਼ਬਾਨੀ ਤੌਰ ਦੇ ਉੱਤੇ ਉਹਨਾਂ ਨੂੰ ਇੰਟੀਮੇਟ ਕਰ ਦਿੱਤਾ ਗਿਆ ਹੈਗਾ, ਔਰ ਮੈਂ ਇਸ ਜਿਹੜੇ ਦਿਸ਼ਾ ਦੇ ਵਿੱਚ ਮਤਲਬ ਨੰਬਰਦਾਰ ਨੰਬਰਦਾਰਾਂ ਦੇ ਜਿਹੜੇ ਵੀ ਮੈਟਰਸ ਰਿਲੇਟਡ ਹੈਗੇ ਉਹਨਾਂ ਦੇ ਸੰਬੰਧ ਦੇ ਵਿੱਚ ਕਾਰਵਾਈ ਆਰੰਭ ਕਰ ਦਿੱਤੀ ਹੈਗੀ ਹੈ। ਮਤਲਬ ਪਹਿਲੇ ਤਾਂ ਹੈਗਾ ਕਿ ਜਿੱਥੇ ਜਿੱਥੇ ਵੀ ਨੰਬਰਦਾਰੀਆਂ ਖਾਲੀ ਹੈਗੀਆਂ ਨੇ, ਅਸੀਂ ਉਹ ਪ੍ਰੋਸੈਸ ਜਿਹੜਾ ਹੈਗਾ ਉਹਨੂੰ ਸ਼ੁਰੂਆਤ ਕਰ ਦਿੱਤੀ ਗਈ ਹੈਗੀ ਹੈ। ਮੇਰੇ ਕੋਲ ਜਿਹੜੀਆਂ ਫਾਈਲਾਂ ਹੈਗੀਆਂ ਉਹ ਬਹੁਤ ਜਲਦੀ ਨਾਲ ਅਸੀਂ ਡਿਸਪੋਜ਼ ਆਫ ਕਰ ਰਹੇ ਹੈਗੇ ਹਾਂ, ਔਰ ਜਿਹੜੀਆਂ ਅਸੀਂ ਹੋਰ ਵੀ ਇਨਵਾਈਟ ਕਰ ਰਹੇ ਹੈਗੇ ਹਾਂ ਜਿੱਥੇ ਜਿੱਥੇ ਨੰਬਰਦਾਰੀ ਖਾਲੀ ਪਈਆਂ ਨੇ। ਔਰ ਜਿਵੇਂ ਤੁਸੀਂ ਕਿਹਾ ਹੈਗਾ ਕਿ ਜਿੱਥੇ ਕੋਈ ਨੰਬਰਦਾਰ ਕੋਈ ਹੈਗਾ ਜਿਹੜਾ ਆਪਣੀ ਜੋਬ ਨੂੰ ਸੀਰੀਅਸਲੀ ਨਹੀਂ ਲੈ ਰਿਹਾ ਔਰ ਸਰਕਾਰੀ ਜਿਹੜੇ ਨਿਯਮ ਰੈਗੂਲੇਸ਼ਨਸ ਹੈਗੇ ਆ ਉਹਨਾਂ ਦੀ ਫਲਾਊਟਿੰਗ ਕਰ ਰਿਹਾ ਹੈਗਾ, ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬਣਦੀ ਕਾਰਵਾਈ, ਢੁਕਵੀਂ ਕਾਰਵਾਈ ਜ਼ਰੂਰ ਕਰਾਂਗੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
Thank you sir.
Thank you sir.
Thank.